ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, Rajvir jawandha ਦੇ ਲਈ ਹੁਣ ਤੱਕ ਜਿੰਨੀਆਂ ਵੀ ਖਬਰਾਂ ਆਈਆਂ, ਤਕਰੀਬਨ ਸਾਰੀਆਂ ਖਬਰਾਂ ਝੂਠੀਆਂ ਨਿਕਲੀਆਂ, ਕਿਉਂਕਿ ਦੋਸਤੋ ਹੁਣ ਵੱਡੇ ਵੱਡੇ ਖੁਲਾਸੇ ਕੀਤੇ ਜਾ ਰਹੇ ਹਨ, ਵੱਡੀਆਂ ਵੱਡੀਆਂ ਪਰਤਾਂ ਖੁੱਲ੍ਹ ਰਹੀਆਂ ਹਨ Rajvir jawandha ਦੀ ਮੌਤ ਦੇ ਬਾਰੇ ਵਿੱਚ ਕਿ ਉਹਨਾਂ ਦੀ ਮੌਤ ਕਿਸ ਵਜ੍ਹਾ ਦੇ ਕਾਰਨ ਹੋਈ। ਕਿਉਂਕਿ ਦੋਸਤੋ ਇਹ ਹੁਣ ਇੱਕ Rajvir jawandha ਦੇ ਦੋਸਤੋ ਹਿਮਾਚਲ ਦੇ ਇੱਕ ਵਕੀਲ ਨੇ, ਦੋਸਤੋ ਇੱਕ ਨਵ ਕਿਰਨ ਨਾਂ ਦੇ ਵਕੀਲ ਨੇ ਹਿਮਾਚਲ ਦੇ ਵਿੱਚ ਹਾਈ ਕੋਰਟ ਨੂੰ ਪਟੀਸ਼ਨ ਪਾਈ ਹੈ ਕਿ ਜਿਹੜੇ ਇਹ ਅਵਾਰਾ ਪਸ਼ੂ ਹਨ, ਇਹਨਾਂ ਅਵਾਰਾ ਪਸ਼ੂਆਂ ਨੂੰ ਨੱਥ ਪਾਈ ਜਾਵੇ। ਸਾਡੇ ਪੰਜਾਬ ਦੇ ਲੋਕਾਂ ਦੇ ਲੱਖਾਂ ਘਰਾਂ ਦੇ ਮਾਵਾਂ ਦੇ ਪੁੱਤ ਇਹਨਾਂ ਪਸ਼ੂਆਂ ਦੇ ਕਾਰਨ, ਤੇ ਜਿਸ ਕਰਕੇ ਹੁਣ ਪੰਜਾਬ ਦੇ ਲੋਕ ਉਸ ਨਵ ਕਿਰਨ ਨਾਂ ਦੇ ਵਕੀਲ ਦਾ ਦਿਲੋਂ ਧੰਨਵਾਦ ਕਰ ਰਹੇ ਹਨ। ਪਰ ਜਿਹੜੀ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Rajvir jawandha ਦਾ ਐਕਸੀਡੈਂਟ ਹਿਮਾਚਲ ਦੇ ਵਿੱਚ ਬੱਦੀ ਦੇ ਨੇੜੇ ਨਹੀਂ, ਸਗੋਂ ਉਹਨਾਂ ਦਾ ਐਕਸੀਡੈਂਟ ਹਰਿਆਣਾ ਦੇ ਨੇੜੇ ਪਿਜੌਰ ਦੇ ਵਿੱਚ ਹੋਇਆ ਹੈ। ਦੋਸਤੋ, ਇਹ ਵੱਡਾ ਖੁਲਾਸਾ ਵੀ ਨਵ ਕਿਰਨ ਨਾਂ ਦੇ ਵਕੀਲ ਦੇ ਵੱਲੋਂ ਜਦੋਂ ਜਾਂਚ ਦੇ ਲਈ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਤਾਂ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ ਕਿ Rajvir jawandha ਦੀ ਮੌਤ ਹਿਮਾਚਲ ਦੇ ਬੱਦੀ ਦੇ ਨੇੜੇ ਨਹੀਂ, ਜਦ ਕਿ ਹਰਿਆਣੇ ਦੇ ਇੱਕ ਪਿਜੌਰ ਪਿੰਡ ਦੇ ਵਿੱਚ ਹੋਈ ਹੈ। ਦੋਸਤੋ, ਇਹ ਵੱਡਾ ਖੁਲਾਸਾ ਹੋਣ ਤੋਂ ਬਾਅਦ ਸਭ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਕਿ ਆਖਰਕਾਰ ਹੁਣ ਤੱਕ ਤਾਂ ਇਹ ਖਬਰਾਂ ਆਉਂਦੀ ਰਹੀਆਂ, ਲੋਕਾਂ ਦੇ ਵਿੱਚ ਨੈੱਟ ਦੇ ਰਾਹੀਂ ਅਫਵਾਹਾਂ ਫੈਲਦੀ ਰਹੀਆਂ ਕਿ ਆਖਰਕਾਰ ਸੱਚ ਕੀ ਨਿਕਲ ਆਇਆ। ਪਰ ਦੋਸਤੋ, ਵੱਡੀ ਗੱਲ ਇਹ ਵੀ ਹੈ ਕਿ Rajvir jawandha ਦੀ ਮੌਤ ਡਾਕਟਰਾਂ ਦੀ ਵਜ੍ਹਾ ਦੇ ਕਾਰਨ ਹੋਈ, ਉਹਨਾਂ ਦੇ ਜਿਗਰੀ ਯਾਰਾਂ ਦੇ ਕਾਰਨ ਹੋਈ। ਇਹ ਵੱਡੇ ਖੁਲਾਸੇ ਪਰਿਵਾਰ ਵੱਲੋਂ, ਮਾਂ ਵੱਲੋਂ, ਉਹਨਾਂ ਦੀ ਪਤਨੀ ਵੱਲੋਂ, ਛੋਟੀ ਜਿਹੀ ਬੱਚੀ ਵੱਲੋਂ ਵੀ ਕੀਤੇ ਜਾ ਰਹੇ ਹਨ ਕਿ Rajvir jawandha ਹਮੇਸ਼ਾ ਆਪਣੀ ਸੇਫਟੀ ਦੀ ਜੈਕਟ ਪਾ ਕੇ ਤੁਰਦੇ ਸੀ। ਜਿਹੜਾ ਉਹ ਹੈਲਮਟ ਪਾਉਂਦੇ ਸੀ, ਉਹਦੇ ਉੱਤੇ ਕੈਮਰੇ ਲੱਗੇ ਹੁੰਦੇ ਸੀ। ਨਾ ਤਾਂ ਉਹਨਾਂ ਦੇ ਨਾਲ ਕੋਈ ਉਸ ਦਿਨ Rajvir jawandha ਦਾ ਕੋਈ ਦੋਸਤ ਸੀ, ਨਾ ਤਾਂ ਉਸ ਦਿਨ Rajvir jawandha ਦਾ ਕੋਈ ਦੋਸਤ ਮੌਜੂਦ ਸੀ। ਤੇ ਦੋਸਤੋ, ਅਚਾਨਕ ਹੀ ਉਸ ਦਿਨ Rajvir jawandha ਦੇ ਹੈਲਮਟ ਦੇ ਕੈਮਰੇ ਕਿਵੇਂ ਬੰਦ ਹੋ ਗਏ? ਇਹ ਵੱਡੇ ਖੁਲਾਸੇ ਪਰਿਵਾਰ ਦੇ ਵੱਲੋਂ ਤੇ ਇੱਕ ਵਕੀਲ ਦੇ ਵੱਲੋਂ ਵੀ ਕੀਤੇ ਜਾ ਰਹੇ ਹਨ। ਤਾਂ ਜਦੋਂ ਇਹ ਖੁਲਾਸੇ ਹੋਏ ਤਾਂ ਕਿਸੇ ਨੂੰ ਕੋਈ ਜਵਾਬ ਨਹੀਂ ਆਇਆ। ਜਿਹੜੇ ਉਸਦੇ Rajvir jawandha ਦੇ ਯਾਰ ਦੋਸਤ ਸੀ, ਜੇਕਰ ਉਹ ਚਾਹੁੰਦੇ ਤਾਂ Rajvir jawandha ਨੂੰ ਬਚਾ ਸਕਦੇ ਸੀ।
ਕਿਉਂਕਿ ਉਹ ਨਿੱਜੀ ਗੱਡੀ ਦੇ ਵਿੱਚ ਉਸ ਨੂੰ ਹਸਪੀਟਲ ਵਿੱਚ ਲੈ ਕੇ ਗਏ। 3 ਤੋਂ 4 ਹਸਪੀਟਲ ਉਹਨਾਂ ਨੇ ਅਦਲਾ ਬਦਲੀ ਕੀਤੇ, ਜਿਸ ਦੇ ਕਾਰਨ Rajvir jawandha ਜ਼ਿਆਦਾ ਸਮਾਂ ਬੀਤਣ ਦੇ ਕਾਰਨ ਮੌਤ ਦੇ ਮੂੰਹ ਵਿੱਚ ਚਲੇ ਗਏ। ਕਿਉਂਕਿ ਦੋਸਤੋ, ਜੇਕਰ ਉਹ ਸਰਕਾਰੀ ਐਂਬੂਲੈਂਸ ਬੁਲਾਉਂਦੇ, ਉਸ ਦੇ ਵਿੱਚ ਦੋਸਤੋ ਐਮਰਜੈਂਸੀ ਜਿਹੜੀ ਆਕਸੀਜਨ ਮਰੀਜ਼ ਨੂੰ ਦਿੱਤੀ ਜਾ ਸਕਦੀ ਹੈ ਤੇ ਇੱਕ ਡਾਕਟਰ ਵੀ ਮੌਜੂਦ ਹੁੰਦਾ ਹੈ। ਜੇਕਰ ਉਹ ਇਹ ਅਣਗਹਿਲੀ ਨਾ ਕਰਦੇ ਤਾਂ ਹੋ ਸਕਦਾ ਅੱਜ Rajvir jawandha ਸਾਡੇ ਵਿੱਚ ਮੌਜੂਦ ਹੁੰਦੇ, ਆਪਣੇ ਪਰਿਵਾਰ ਦੇ ਵਿੱਚ ਮੌਜੂਦ ਹੁੰਦੇ। ਉਹਨਾਂ ਨੇ ਘੱਟੋ ਘੱਟ 3 ਤੋਂ 4 ਹਸਪੀਟਲ ਉਹਨਾਂ ਨੇ ਚੇਂਜ ਕੀਤੇ, ਜਿਸ ਦੇ ਕਾਰਨ ਉਹਨਾਂ ਦੀਆਂ ਗੰਭੀਰ ਸੱਟਾਂ ਹੋਰ ਵੀ ਜ਼ਿਆਦਾ ਗੰਭੀਰ ਹੁੰਦੀਆਂ ਗਈਆਂ। ਗਰਦਨ ਦੇ ਮਣਕੇ, ਜਿਸ ਦੀ ਵਜ੍ਹਾ ਦੇ ਕਾਰਨ ਗੱਡੀ ਦੇ ਵਿੱਚ ਜ਼ਿਆਦਾ ਹਿਲਜੁਲ ਹੋਣ ਦੇ ਕਾਰਨ ਉਹਨਾਂ ਦੇ ਜਿਹੜੇ ਗਰਦਨ ਦੇ ਮਣਕੇ ਪੂਰੀ ਤਰ੍ਹਾਂ ਟੁੱਟ ਚੁੱਕੇ ਸੀ, ਜਿਸ ਕਰਕੇ ਉਹਨਾਂ ਦਾ ਪੂਰਾ ਸਰੀਰ ਡੈੱਡ ਹੋ ਚੁੱਕਿਆ ਸੀ, ਦਿਮਾਗ ਵੀ ਡੈੱਡ ਹੋ ਚੁੱਕਿਆ ਸੀ ਤੇ ਸਰੀਰ ਵੀ ਡੈੱਡ ਹੋ ਚੁੱਕਿਆ ਸੀ, ਜਿਸ ਕਾਰਨ Rajvir jawandha ਦੀ ਮੌਤ ਹੋਈ ਹੈ। ਤੇ ਡਾਕਟਰਾਂ ਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਸੀ ਕਿ ਉਹਨਾਂ ਦਾ ਦਿਲ ਠੀਕ ਕੰਮ ਕਰ ਰਿਹਾ ਹੈ ਤੇ ਡਾਕਟਰਾਂ ਦੇ ਵੱਲੋਂ ਇਹ ਕਹਿ ਕੇ ਮੈਡੀਕਲ ਬੁਲੇਟਿਨ ਵੀ ਬੰਦ ਕੀਤੇ ਗਏ। ਆਖਰਕਾਰ ਕਿਉਂ ਨਹੀਂ ਡਾਕਟਰਾਂ ਨੇ ਸੱਚ ਦੱਸਿਆ? ਆਖਰਕਾਰ ਕਿਉਂ ਫੋਰਟਿਸ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਪਰਿਵਾਰ ਦੇ ਨਾਲ ਧੋਖਾ ਕੀਤਾ ਗਿਆ? Rajvir jawandha ਦੀ ਬੱਚੀ ਦੇ ਨਾਲ, ਪਤਨੀ ਦੇ ਨਾਲ, ਮਾਂ ਦੇ ਨਾਲ, ਪੰਜਾਬੀ ਲੋਕਾਂ ਦੇ ਨਾਲ ਵੱਡਾ ਧੋਖਾ ਕੀਤਾ ਗਿਆ। ਕਿਉਂਕਿ ਦੋਸਤੋ, Rajvir jawandha ਦੀ ਮੌਤ ਤਾਂ ਹਸਪੀਟਲ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਹੋ ਚੁੱਕੀ ਸੀ, ਕਿਉਂਕਿ ਉਸ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ ਗਈ। ਜੇਕਰ ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ, ਐਂਬੂਲੈਂਸ ਬੁਲਾਈ ਜਾਂਦੀ, ਤਾਂ Rajvir jawanda 100% ਅੱਜ ਸਾਡੀ ਦੁਨੀਆ ਦੇ ਵਿੱਚ ਹੁੰਦੇ। ਪਰ ਇਹ Rajvir jawandha ਦੇ ਜਿਗਰੀ ਯਾਰ ਦੋਸਤਾਂ ਦੇ ਕਾਰਨ ਹਮੇਸ਼ਾ ਹਮੇਸ਼ਾ ਲਈ ਰਾਜਵੀਰ ਆਪਣੇ ਪਰਿਵਾਰ ਤੋਂ ਤੇ ਸਾਡੇ ਤੋਂ ਹਮੇਸ਼ਾ ਲਈ ਦੂਰ ਹੋ ਗਏ। ਹੁਣ ਅਸੀਂ Rajvir jawandha ਦੇ ਪਰਿਵਾਰ ਲਈ ਸੁੱਖ ਦੀ ਅਰਦਾਸ ਕਰ ਸਕਦੇ ਹਾਂ ਤੇ ਇਸ ਤੋਂ ਇਲਾਵਾ ਪਛਤਾਵੇ ਤੋਂ ਇਲਾਵਾ ਸਾਡੇ ਕੋਲ ਹੋਰ ਕੁਝ ਵੀ ਨਹੀਂ ਬਚਿਆ। Rajvir jawandha ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।